ਬੱਚੇ ਵੀ ਮੈਂ ਉਹ ਸਹੀ ਮੁੱਲ ਕਰ ਯਾਰ। ਹੈਂ, ਕਿਵੇਂ?
ਉਹ ਸਹੀ ਆ, ਹੁਣ ਤੁਸੀਂ
ਚੱਲ ਆ ਫੜੋ ਜੀ, ਅਸੀਂ ਕੋਈ ਚੋਰੀ ਨਹੀਂ ਹੈਗੀ ਯਾਰ ਇਹ।
ਅਸੀਂ ਤੈਨੂੰ ਚੋਰੀ ਦੇਣਾ ਬਾਪੂ, ਤੂੰ ਤੂੰ ਵੀ ਲਾ ਕੁਛ।
ਖੋਲ ਕੇ ਦੇਖ। ਆਪਣੇ ਵੀ ਕਿਹੜਾ ਕਰਦੇ ਨੇ, ਆਪਣੇ ਤੇ ਗਾਹਾਂ ਤੋਂ ਖਰੀਦੇ ਹੋਏ ਆ।
ਆ ਫੜ ਯਾਰ, ਤੈਨੂੰ ਹੁਣ ਕੱਚਾ ਜਿਹਾ ਮੁੱਲ ਮੈਂ ਵੀ ਲਾਉਂਦਾ ਹੈਗਾ, ਪਹਿਲਾਂ ਤੈਨੂੰ ਮਖੌਲ ਕਰੀ ਗਿਆ।
ਆਇਆ ਤਾਂ ਚਾਹੇ ਹੁਣ ਕਰ ਲੈ, ਕਿਹੜਾ ਆਪਾਂ।
ਨਹੀਂ, ਉਹ ਦੱਸ ਹੁਣ ਯਾਰ ਹੁੰਦਾ ਜਮਾ ਲੱਗ।
ਸਾਰਾ ਕੁਝ ਦੱਸੀ ਬੈਠਾ, ਸਾਰਾ ਰਾਹ ਦੇਤਾ, ਕੋਈ ਬਾਹਲਾ ਲੁੱਕ ਲਪੇਟ ਵਾਲਾ ਕੰਮ ਨਹੀਂ।
26 ਦਾ ਮੰਗਿਆ, ਉਹ 26 ਮੰਗਿਆ ਪਹਿਲਾਂ ਬਾਈ, ਉਹ 26 ਦਾ ਮੰਗਿਆ।
ਮੰਗੇ ਹੀ ਆ।
ਲੜਦਾ ਕਿਉਂ ਤੂੰ? ਲੜਦਾ ਕਿਉਂ ਤੂੰ?
ਲੜਦਾ ਨਹੀਂ ਮੈਂ, ਲੜਦਾ ਨਹੀਂ ਮੈਂ ਹੈਗਾ।
ਆ ਦੇਤਾ ਪੱਠ।
ਉਹ ਤੂੰ ਆ ਮੁੰਡਾ ਮੈਂ ਇੱਥੇ ਉਹ ਤੇ ਬਾਪਾ ਹੈ।
ਉਹ
ਹਾਂ,
ਪਤਾ ਹੀ ਨਹੀਂ ਵੀਰੇ।
ਉਹ ਤੇਰਾ ਬਾਪਾ ਹੈ?
ਹਾਂ।
ਤੇਰਾ ਮੁੰਡਾ ਹੈ?
ਕਿਹੜਾ?
ਆਹਾ।
ਦਰਵਾਨ ਪਰੇ ਜਾ ਸਾਹਮਣੇ।
ਇਹ ਮੈਂ ਉੱਥੇ ਮੈਂ ਗਿਆ ਵੀ ਆ ਪਿੰਡ ਹਾਂ।
ਮਾਲ ਆਇਆ ਪਿੰਡ ਦਾ।
ਨਹੀਂ, ਉਹ ਕਿਹੜੇ ਪਿੰਡ ਦੀ ਮੰਡੀ ਆ ਉਹ ਮਿੱਦੀ? ਉਹਦੇ ਬੱਕਰੀ ਵਿੱਚ ਵੀ ਮੈਂ ਉਹ ਸਹੀ ਮੁੱਲ ਕਰ ਯਾਰ। ਹੈਂ, ਕਿਵੇਂ?
ਉਹ ਸਹੀ ਆ, ਹੁਣ ਤੁਸੀਂ
ਚੱਲ ਆ ਫੜੋ ਜੀ, ਅਸੀਂ ਕੋਈ ਚੋਰੀ ਨਹੀਂ ਹੈਗੀ ਯਾਰ ਇਹ।
ਅਸੀਂ ਤੈਨੂੰ ਚੋਰੀ ਦੇਣਾ ਬਾਪੂ, ਤੂੰ ਤੂੰ ਵੀ ਲਾ ਕੁਛ, ਜੇ ਲਾਵੇਂਗਾ ਫੇਰ ਹੀ ਆ।
ਖੋਲ ਕੇ ਦੇਖ।
ਉਹ ਲੈਣੀ ਆ ਬੱਕਰੀ ਤੂੰ? ਕੌਣ ਲੈਂਦਾ? ਉਹ ਲੈਂਦਾ ਕੌਣ ਆ? ਤੂੰ ਫੜਾ ਯਾਰ ਸਹੀ ਯਾਰ। ਚੱਲ ਕੋਈ ਨਹੀਂ ਹੁੰਦਾ, ਮੈਂ ਹੋ ਜਾਊਗਾ। ਇਹਦੇ ਨਾਲ ਬੱਚੇ ਦੋ ਨੇ।
ਇੱਕ ਬਾ, ਇੱਕ ਬਾ।
ਬੱਚਾ ਕਿਹੜਾ ਉਹਨਾਂ ਨੇ ਕਦੇ ਮਰੇ ਆ।
ਜ਼ਿਆਦਾ ਦੇ ਬਾਪੂ।
ਆ ਡੱਬੀ ਜੀ। ਉਹ ਕਹਿੰਦੇ 25 ਮੰਗਿਆ, 26 ਹੈ ਕੋ 25 ਮੰਗਿਆ?
26, 26।
26। ਉਹ 15,000 ਦੀ ਪਾ ਦਈਏ।
ਪੁੱਛ ਦੇਣੀ।
ਹੋ ਗਿਆ ਫਿਰ। ਤੁਸੀਂ ਹੁਣ ਗੁੱਸਾ ਜਿਹਾ ਕਰੀ ਜਾਂਦੇ ਯਾਰ, ਤੁਹਾਡੇ ਦਾ ਐਸਾ ਕਰਨ ਹੈਗਾ।
ਗੁੱਸਾ ਤਾਂ ਨਹੀਂ ਕਰਦੇ ਆਪਾਂ।
ਹੋਰ ਫਿਰ?
ਹੈਂ? ਕੌੜਾ ਕੌੜਾ ਤੇਰੇ ਕੰਨੀ ਸਦੀਕ।
ਚੱਕ ਕੇ ਡੰਡਾ ਮੇਰਾ ਜਾ ਕੇ ਵੀ ਮੰਡੀ ਹੈ ਤਾਂ ਯਾਰ।
ਕੌੜਾ ਕੌੜਾ ਦੇਖਦਾ ਤੇਰੇ।
ਮੰਡੀ ਹੈ।
ਛੋਟੀ ਨੇ ਹੋਣੀ ਕਦੇ ਦੇਖ ਲੈ।
ਨਾ।
ਜਾਇਜ਼ ਦੱਸ ਕਿੰਨੇ ਦੇਣੀ ਆ?
ਮੁੰਡੇ ਨਾ ਕਟਵਾ ਦੀ, ਰਹਿਣ ਦੇ ਤੂੰ। ਮੈਂ ਜੋ ਬੱਕਰੀ ਲੈਂਦੇ ਸੀ ਬਾਬਾ।
ਉਹ ਦੱਸ।
ਤੇ ਮੁੰਡਿਆਂ ਦੇ ਗੱਲ ਪੈ ਜੇ। 16 ਦੀ ਪੁੱਤ 17।
ਉਹ ਸਹੀ ਫੜਾ ਯਾਰ।
16, 17 ਦੀ। ਭੈਣ ਦੀ ਲੰਨ ਲਵੇ ਲਾਈ ਦੀ।
ਉਹ ਆ ਫੜੋ ਸਹੀ ਉਰੇ ਓਏ, ਉਹਦਾ ਤੂੰ ਤਾਂ ਬਣਾ ਯਾਰ।
ਉਹ ਮੇਰੀ ਹੋਈ ਆ।
ਉਹ ਯਾਰ ਪਰੇ ਯਾਰ।
ਉਹ ਮੇਰੀ ਆ ਗੁਰੂ ਇਹ।
ਉਹ ਇਹ ਵੀ ਮੁੰਡੇ ਦੀ ਬੱਕਰੀ ਤੂੰ ਬਚਾ ਲੜ ਜਾਣਾ ਯਾਰ।
ਸਾਹਮਣੇ ਇਹਦੇ ਸਾਹਮਣੇ।
ਤੈਨੇ ਪੈਸੇ ਮੰਗੇ, ਤੂੰ ਆ ਕੇ ਸਾਈ ਤੈਨੂੰ।
ਨਹੀਂ, ਤੂੰ ਬਣਾ ਰਹਿ ਯਾਰ।
ਸਾਹਮਣੇ।
ਇਹ ਹੋਰ ਪਿੰਡ ਦਾ ਬੰਦਾ, ਤੁਸੀਂ ਹੋਰ ਪਿੰਡ ਦੇ ਬੰਦੇ ਆ।
ਕਿਉਂ ਯਾਰ, ਹੋਰ ਪਿੰਡ ਦੇ ਆ, ਅਸੀਂ ਵੇਚਾਂਗੇ ਯਾਰ। ਚੱਲ ਤੂੰ ਪਰੇ ਹੋ ਯਾਰ।
ਇਹ ਲੈ।
ਲੈ ਤੂੰ ਫੜਾ ਮੇਰੇ ਕੋਲ ਸਹੀ ਹੋ।
16,000 ਦੀ ਬੱਕਰੀ ਦੇ।
16,000 ਦੀ ਬੱਕਰੀ ਲੈ ਫੜ।
ਹੋਰ ਫਿਰ ਹੁਣ ਤੁਸੀਂ ਹੈਂ?
ਰਾਹ ਦੇ ਫਿਰ।
ਓਏ ਉਹ ਕਿੱਥੇ ਵੇਚਣ ਦਿੰਦਾ ਬੱਕਰੀ ਯਾਰ, ਉਂਗਲਾਂ ਦਾ ਮਾਰੀ ਜਾਂਦਾ ਕਮਾਲ ਦੀ ਗੱਲ ਆ।
ਨਾ ਜਾਇਜ਼ ਹੀ ਮੰਗਿਆ, ਨਜਾਇਜ਼ ਨਹੀਂ ਮੰਗੇ। ਕਿਉਂ ਵੀ
ਹੈਂ, ਉਹਦਾ ਮੁੰਡਾ ਹੋਰ ਪਿੰਡ ਦਾ ਤੂੰ ਯਾਰ।
ਤੂੰ ਬੱਕਰੀ ਵੇਚਦਾ ਆ, ਉਹ ਵਿੱਚ ਡੂੰਘਾ।
ਹੈ ਸਾਡੀ ਆ ਇਹ।
ਉਹ ਬੁੱਢਾ ਮੇਰੀ ਹੋਈ ਆ।
ਨਹੀਂ, ਹਟ ਜਾ, ਇਹਦਾ ਹੋਰ ਪਿੰਡ ਦਾ ਮੁੰਡਾ ਯਾਰ।
ਉਹ ਯਾਰ ਹੈ ਹੀ ਸਾਡੀ ਆ, ਬੱਕਰੀ ਵੀ ਸਾਡੀ ਆ।
ਬੱਕਰੀ ਹੋਈ। ਉਹ ਤਾਂ ਚੱਲ ਮੰਗ ਲਿਆ।
ਨਾਲ ਕਿਉਂ ਆ ਗਿਆ? ਨਾਲ ਕਿਉਂ ਆ ਗਿਆ? ਉਹ 15000 ਦੀ ਆ, ਤੂੰ ਆਪ ਤਾਂ ਸੋਚ ਲੈ।
ਖੜ ਜਾ, ਇਹ ਤਾਂ 26 ਮੰਗ ਰਿਹਾ ਸੀਗਾ, ਉਹ 35 ਮੰਗ ਰਿਹਾ ਸੀ।
ਕਾਨੂੰ ਗੁੱਸਾ, ਜਾਇਜ਼ ਦੱਸ ਦੇ ਲਾਣਾ, ਜਾਇਜ਼ ਦੱਸ ਦੇ ਬੜੇ ਭਾਈ, ਜਾਇਜ਼ ਦੱਸ ਦੇ।
ਉਹ ਬੱਕਰੀ ਰੱਖੂਗਾ, ਉਹ ਰੱਖੂਗਾ ਬੱਕਰੀ।
ਓਏ ਵਿਕੀ ਤਾਂ ਨਹੀਂ ਹਲੇ, ਰੌਲਾ ਪਹਿਲਾਂ ਹੀ ਪਾ ਲਿਆ।
ਉਹਦਾ ਕਹਿੰਦਾ 35,000 ਲਵਾਂਗੇ,
ਬਾਈ ਹੈਲੋ ਬਾਈ,
ਬਸ ਯਾਰ।
ਆ ਯਾਰ,
35 ਲਵਾਂਗੇ।
ਤੂੰ ਉਹਦੇ ਕੋਕ ਦੇ ਲਾ ਦਾ, ਗੱਲ ਖਤਮ।
ਹੈਂ, 16,000 ਲੈ, 12,000 ਰੁਪਏ ਲੈ।
ਕੋਕ ਦੇ ਲਾ ਦੇ ਤੂੰ, ਕੋਈ ਨਾ।
18 ਲੈ। ਮੈਂ ਕਹਿਣਾ ਬੱਚੇ ਕਿਹੜੇ ਨੇ?
ਹੋ ਯਾਰ, ਹਾਂ ਫਿਰ ਠੀਕ ਹੈ ਗੱਲ ਯਾਰ। ਉਹ ਇੱਕ ਵਾਰ ਬਹੁਤ ਦੀ
ਇੱਕ ਤਾਂ ਪਾਠਾ ਭਰਾ ਰਹੇ ਬਲੀ ਪਾਠਾ।
ਸਾਡੀ 6-7 ਹਜ਼ਾਰ ਦੀ ਪਾਠੀ ਆ।
ਕਿੰਨੇ ਦੀ ਦੇਣੀ ਆ ਜਾਇਜ਼?
ਅੱਧਾ ਬੱਤੀ
18,000 ਦੇ ਦਿੰਦੇ ਹੋ?
ਜਦੋਂ ਤੁਸੀਂ ਜਾਇਜ਼ ਲਾ ਦਿਓਗੇ ਨਾ, ਉਹਦੇ ਤੈਨੂੰ
ਥੱਲੇ ਬੱਚੀ ਆ, ਥੱਲੇ।
ਹਾਂ,
ਕਹਾਂਗੇ।
ਜੈ ਮੈਨੂੰ ਹੈਗਾ ਨਾ 20 ਦੀ ਲੈ ਜਾ,
ਅਸੀਂ ਤਾਂ ਕਹਿੰਦੇ ਨਹੀਂ 20 ਦੀ।
ਗਾਂ ਵਿਕਣੀ ਨੀ ਬੱਕਰੀ।
ਤੂੰ ਆਪਦੇ ਕੋਲੇ ਕਰੀ ਯਾਰ।
ਮੈਨੂੰ ਪਤਾ ਕਿੱਥੇ ਜਾ ਕਰਦਾ ਤੂੰ, ਆਊ ਤੇਰੇ ਲੜਕਿਆਂ ਸਾਡੇ ਨਾਲ ਲੜਦਾ ਤੂੰ
ਲੜਦਾ ਨਹੀਂ ਮੈਂ, ਗੱਲ ਤੇ ਲੜਨਾ ਨਹੀਂ ਕਰਦਾ।
ਕਿਉਂ? ਉਹ ਬਈ ਗੱਲ ਆ ਯਾਰ, ਆਮ
ਪਹਿਲਾਂ ਤੂੰ ਆਪਦਾ ਹਲੇ 12,000 ਦੀ ਹੈ, 15,000 ਤੂੰ ਆਪ ਹੀ ਸੋਚ ਲੈ।
ਉਹ 18,000 ਕਿਹਾ ਤੈਨੂੰ, 18,000 ਫੜ ਲੈ ਲੈ।
12 18 ਲਾ, 18 ਲਾ, 18। ਇਹ 25,000 ਦੀ ਹੈ, ਉਹ 25 ਦੀ ਹੈ ਇਹ।
ਆ ਰਿਹਾ ਮੁੰਡਾ।
ਹਾਂਜੀ,
ਸੌਦਾ ਵੇਚਣਾ।
ਉਹ ਵੀ ਬੱਕਰੀ।
ਉਹ ਵੇਚਣਾ ਹੀ ਆ।
ਕਿੰਨੇ ਦੀ ਹੈ?
ਤੁਸੀਂ ਦੱਸਣਾ ਹੀ ਤਾਂ ਮੰਗ ਲੈ।
ਤੂੰ ਦੱਸ।
ਤੁਸੀਂ ਪੱਕੇ ਪੈਸੇ ਲਾ ਦਿਓ ਜੀ,
ਹਾਂ ਨਾ, ਹਾਂ ਨਾ, ਹਾਂ ਨਾ।
ਲੈ ਫੜਾ।
ਪੱਕੇ ਪੈਸੇ ਲਾਓ ਫੇਰ ਹੀ ਆ।
ਓ ਬਾਈ ਮੂਰੇ ਹੋਈ
ਪੱਕੇ ਹੁਣ ਕਿਵੇਂ ਹੋਣਗੇ? ਤੁਸੀਂ ਵੀ ਦੱਸਣਾ ਹੀ, ਪੱਕੇ ਦਾ ਲਾਓ। ਪਲੀ ਪਾੜਾ 8 9 ਦੇ ਪਾਠਾ
ਇੱਥੇ ਹੋ ਹੈ।
8 9 ਆ
ਓਏ 8।
ਉਹਦਾ ਯਾਰ ਫੁੱਟ ਬੰਦੇ
ਕਰ,
ਇੱਕ ਮਿੰਟ ਚਾਚਾ, ਇੱਕ ਮਿੰਟ।
ਨੂੰ ਨਹੀਂ ਪਤਾ।
9
ਕਿੰਨੇ ਦੀ ਹੈ?
ਹੁਣ ਤਾਂ ਚੱਲ ਮੰਗ ਲਏ, ਚੱਲ ਜਵਾਬ
9 9 ਦੀ ਕਹਿੰਦਾ ਇਹ।
ਤੂੰ ਤਾਂ ਲਿਆ 8 9 ਦੀ ਹੈ, 7 ਚ ਰੱਖ ਪੱਟ ਤੋਂ ਦੇ
ਇੱਥੇ ਗਿਆ।
ਹਾਂ,
ਬੱਕਰੀ। ਕਿਉਂ ਜੀ 11,000 ਦੀ ਬੱਕਰੀ ਦੇ?
ਪਾਠ ਹੁਣ ਕਿੱਥੇ ਹੀ ਦਵਾਂਗੇ ਜੀ? ਹੁਣ ਰੌਲਾ ਪਿਆ, ਤੋੜ ਕੇ ਥੋੜੀ ਵੇਚਾਂਗੇ ਫਿਰ, ਸਾਨੂੰ ਹੀ
ਫਿਰ ਉਹੀ ਤਾਂ ਗੱਲ ਹੈ ਯਾਰ।
ਉਹ ਤੂੰ ਬੱਕਰੀ ਵੇਚ ਲਾ, ਤੇਰੀ ਬੱਕਰੀ ਵੇਚ ਲੈਂਦੇ ਹੈਗੇ ਯਾਰ।
ਪਤਾ।
ਪੁੱਛ
18,000 ਦੀ ਦੇ।
ਨਹੀਂ ਜੀ, 18।
18.5 ਹੀ ਦੇ ਦੇ ਯਾਰ। ਕਿੰਨੇ ਦੇਣੀ ਹੈ ਪਤਾ ਤਾਂ ਲੱਗੇ ਯਾਰ।
ਪੱਕੇ ਪੈਸੇ ਲਾਓ, ਜਾਇਜ਼ ਹੀ ਮੰਗੇ ਉਹਨੇ, ਨਜਾਇਜ਼ ਨਹੀਂ ਮੰਗੇ।
ਪੱਕੇ ਪੱਕੇ ਹੋਣਗੇ ਕਿਵੇਂ ਵੀ ਦੱਸ ਦੋ। ਛੋਟੇ ਭਾਈ
ਉਹ ਤੁਸੀਂ ਤਾਂ ਰਾਹ ਦੇ ਦੋ, ਉਹ ਰਾਹ ਉਹ ਹੈਗੀ ਬੱਕਰੀ ਯਾਰ।
ਤੂੰ ਦੱਸੇਂਗਾ ਤਾਂ ਕਿੰਨੇ ਦੀ ਲੈ ਕੇ ਜਾਈਏ? ਬੋਲ ਬੋਲ,
ਮੈਂ ਨਹੀਂ ਲੈਣਾ, 100 ਰੁਪਏ ਦਾ ਇਹਨੂੰ ਦੇਣਾ ਪਊਗਾ, ਮੈਂ ਨਹੀਂ ਲੈਣਾ, ਸਾਫ ਜੀ ਬਾਤ ਹੈ। ਕਿਉਂ ਜੀ? ਇਹਦਾ
ਕਿੰਨੇ ਦੀ ਦੇਣੀ ਆ ਤੂੰ
ਉਹ ਪਾ ਯਾਰ।
ਤੂੰ ਆਪ ਹੀ ਪੱਕੇ ਲਾ ਦੇ,
ਤਾਂ?
ਹੈਂ,
ਡੇਲੀ ਮੰਡੀ ਖਾਉਂਦਾ, ਤੂੰ ਆਪ ਹੀ ਪੱਕੇ ਲਾ ਦੇ।
ਉਹ ਬੇ ਨਹੀਂ ਜਾ ਕੇ ਬੱਕਰੀ ਵੇਚੀ
ਉਹ ਤੁਸੀਂ ਦੱਸੋਗੇ ਤਾਂ ਕੋਈ ਰਾਹ ਤਾਂ ਦਿਓ ਵੀ ਕਿੰਨੇ ਦੀ ਲੈ ਜਾਈਏ, ਬੋਲ।
ਗਾਂ ਯਾਰ, ਗਾਹਾਂ ਵੀ
ਚਲੋ ਮੁੱਲ ਮੰਗ ਲਿਆ 26,000, ਮੁੱਲ ਮੰਗ ਕੇ ਥੋੜਾ
25 ਦੀ ਲੈ ਆ ਯਾਰ।
ਕਿਸੇ ਹਿਸਾਬ ਨਾਲ ਬਈ। ਹੈਂ,
ਹਾਂ,
ਫਿਰ ਉਹ ਤਾਂ ਕੀ ਫਾਇਦਾ।
ਉਹਦਾ ਕਸਾਈਆਂ ਦਾ ਕੀ ਫਾਇਦਾ।
1000 ਹੀ ਘਟਨੇ ਫਿਰ ਮੈਂ ਇੰਨਾ।
ਨਹੀਂ ਕਸਾਈ ਕਾ ਭੱਜਿਆ ਨਹੀਂ ਮੰਗਿਆ, ਨਜਾਇਜ਼ ਨਹੀਂ ਮੰਗੇ ਉਹਨੇ।
ਇਹ ਗਾਂ ਕਿੱਥੇ ਵੇਚੂ? ਇਹ ਗਾਂ ਵਿਕ ਜੂ 25 ਦੀ।
ਸਭ ਤੋਂ ਵਿਕਦਾ ਤੇ ਖੜਦਾ ਕੀ ਆ।
ਉਹ ਫੜਤਾ ਲੈ ਲਊ।
ਉਹ ਨਹੀਂ, 19 ਦੀ ਨਹੀਂ ਦੇਣੀ।
ਪਾਲਾ ਜੇ ਕਿਹੜੀ ਹੈ?
ਆਪ ਹੀ
ਉਹ ਪੱਠ ਹੈ ਜੀ।
ਮਗਰ ਪਾਠਾ ਜੀ ਉਹਦੇ।
ਉਹ ਖੜੀ ਹੈ।
ਮਗਰ ਤਾਂ ਪਾਠਾ, ਥੱਲੇ ਨਹੀਂ ਕੁਛ ਹੈਗਾ।
ਅੱਛਾ,
ਚੱਲ ਹੋਰ ਦੇਖੋ ਕੋਈ ਮੇਲਾ,
ਪਹੁੰਚ ਗਿਆ।
ਹੋਰ ਦੇਖੋ ਮੇਲਾ ਕੋਈ।
ਉਹ ਦੇ ਦੇ ਬੱਕਰੀ।
ਠੀਕ ਹੈ।
ਕਿਸ ਕਿੱਥੇ ਜਾ ਕਰਦੇ ਯਾਰ?
ਹੈਂ, ਉਹ ਚਾਹ ਕਿੱਥੇ ਕਰਦੇ?
19,000 ਰੁਪਇਆ ਕਹਿਤਾ, ਦੇਖ ਲਓ ਜੇ ਤਾਂ।
ਅਰੇ ਰੋਜ਼ ਬੱਕਰੇ ਵੇਚਦੇ ਤੁਸੀਂ, ਰੋਜ਼ ਵੇਚਦੇ ਯਾਰ।
ਵੀ ਚੜਵਾਈ ਕਰਦਾ।
ਬਸ।
ਤੂੰ ਬੱਕਰੇ ਦਾ ਦੱਸ ਵੀ ਤੂੰ ਘੱਟ ਮੈਂ ਦਿੰਦਾ ਨਹੀਂ ਯਾਰ।
ਇੱਕੋ ਹੀ।
ਹਾਂ, ਜੇ ਬੁੱਗ ਲਾ ਨਹੀਂ ਗਾਹਾਂ ਵਗ ਯਾਰ।
ਤੂੰ ਤਾਂ ਮੈਨੂੰ ਥੋੜੀ ਜਨਾਬ ਵੀ ਕੋ ਫੁੱਟ ਲਵੇ ਦਾ ਲੱਗ।
ਆਦਾ ਹੁਣ ਇਹ 19 ਦੇ ਵਗ ਗਏ, 19 ਦੇ ਵਗ ਗਏ।
ਤੇਰੇ 20 ਦੀ ਚਾਕ ਤੇ ਖੜੇ, 20 ਦੀ ਪੰਜ 20 ਦੀ।
ਚੱਲ ਤੁਹਾਡੀ ਮਰਜ਼ੀ ਆ, 20 ਦਾ ਹਜੇ ਕਿਹੜਾ ਅਸੀਂ 20 ਕਰਦਾ। ਹਲੋ ਉਹ ਹਾਂ, ਅੜੇ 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 ਐਡੀ ਬੱਕਰੀ ਆ, ਹੱਥ ਐ ਕਰਤਾ। ਲੈ ਫੜ ਲੈ ਸ਼ੇਰਾ ਯਾਰ। ਓਏ ਆਇਓ, ਓ ਬਈ ਚਲਾ ਬੱਕਰੀ ਯਾਰ। ਲੈ ਚਾਚਾ,
ਚਾਚਾ ਦੱਸ ਦੇ, ਤੂੰ ਐਂ ਦੱਸ ਦੇ ਚਾਚਾ।
ਆ ਫੜ, ਆ ਫੜ, ਆ ਫੜ, ਆ ਫੜ ਯਾਰ।
ਫੜੂ ਫੇਰ ਹੀ ਫੜੂ। ਉਹ ਬੋਲਤਾ ਹੋਇਆ ਮੂੰਹੋਂ ਤਾਂ, ਉਹ ਮੂੰਹੋਂ ਤਾਂ ਬੋਲ।
ਮੋੜ ਦੀ ਨਾ 20,000 ਦੀ ਬੱਕਰੀ ਪਾ ਯਾਰ।
ਕਿੰਨੇ ਦੀ ਨਹੀਂ ਮਿਲਣੀ?
ਐਂਟੀ ਲਾਤਾ ਹੁਣ ਤਾਂ।
ਤੇਰੀ ਮਰਜ਼ੀ ਹੈ ਫਿਰ।
ਹੁਣ ਆ।
ਬਈ ਮਸਲਾ ਲੱਗ ਗਿਆ ਰਮਨ, ਹੁਣ ਗਾਹਾਂ ਵੇਚਣੀ ਵੀ ਆ ਭੈਣ ਦੀ।
ਮੈਂ ਕਹਿੰਦਾ ਪੂਰੇ ਪੂਰੇ।
ਆਪਾਂ ਨੂੰ ਬੱਕਰੀ ਦੇ ਹੀ ਦੇਣ ਇਹ।
ਚਲੋ।
ਪੱਠ ਪਹਿਲਾਂ ਸੂਆ, ਦੋ ਬੱਚੇ ਨੇ ਪੱਠ ਬੱਕਰੇ,
ਹਲੇ ਕੱਚੀ ਯਾਰ ਨਾ। ਬੱਚੇ ਦੋ ਨੇ।
ਬੱਚੇ ਦੋ ਨੇ ਪੱਠ ਬੱਕਰੇ।
ਕੀ ਮੰਗੇਗਾ?
ਦੇਖ ਲਓ ਜਿੰਨੇ ਦਾ ਧਾਰਾਂ ਉਹ ਤੁਹਾਡੇ ਸਾਹਮਣੇ ਹੈ ਜੀ।
ਹਲੋ ਕੱਚੀ ਯਾਰ। ਲਾ ਯਾਰ, ਕੋਈ ਨਾ ਖੜੋਣੀ ਪਊ।
ਤੁਸੀਂ ਪੱਕੀ ਕਰੋਗੇ
ਪੱਕੀ ਤਾਂ ਫਿਰ ਐ ਨਾ, ਥੱਲੋਂ ਕੱਚੀ ਆ ਵਾਲੀ।
ਦੂਆ ਦਾ ਮੁੱਲ ਤਾਂ ਪੁੱਛ ਲੈ।
ਹੈਂ? ਹਾਂ, ਕੀ ਮੰਗਿਆ ਤੁਹਾਡੇ?
ਮੰਨ 25,000
ਹੈਂ, ਲੈਣੀ ਕਿੰਨੇ ਆ? ਸਾਡੇ 25 25 ਦੀ ਯਾਰ।
ਪੰਜ ਕਹਿ ਦੋ ਆਪਣਾ ਕਿਹੜਾ।
12,000 ਲੈ ਲੈ। ਹੁਣ ਫਿਰ ਮੈਂ ਕੋਈ ਨਹੀਂ।
ਹਾਂ, ਤੁਸੀਂ ਆਪਾਂ ਕਿਹੜਾ ਕੋਈ ਗੁੱਸਾ ਦੇਣਾ?
ਤੂੰ ਕਹਿਣਾ ਸੀ ਸ਼ਰਾ ਉਰੇ ਆ। ਪਤਾ ਹੈ ਸੀ ਵੀ ਇਦੋਂ ਘੱਟ ਮੈਂ ਦੇਣੀ, ਮੇਰੇ ਕੰਮ ਚ ਫੋਕ ਮਾਰ।
ਤੈਨੂੰ ਵੀ ਪਤਾ ਹੀ ਹੈ, ਦੋ ਬੱਚੇ ਨੇ। ਇਹਦਾ ਤੂੰ
ਬੱਚੇ
ਬੱਚੇ ਇਕੱਲੇ
ਮੰਨ ਫਿਰ ਉਹੀ ਤਾਂ ਗੱਲ ਆ, ਬੱਕਰੀ ਨਵੀਂ ਹੈ, ਇਹਦਾ ਥੋੜੀ ਜਿਹੀ ਬੇਸਾਂਭੀ ਕਰਕੇ ਹੈ, ਪਹਿਲਾ ਸੂਆ
ਬੱਚਿਆਂ ਕਰਕੇ ਲੈਣੇ ਆ ਸਾਨੂੰ।
ਬੱਚੇ ਵੀ ਨਹੀਂ ਰਜਾਂਦੀ ਰਜੂ।
ਇਹਦਾ ਬੇਸਾਂਭੀ ਖੜੀਆਂ ਜਿਹੜੀਆਂ ਥੋੜੀਆਂ ਜਿਹੀਆਂ।
ਇਹਦਾ ਯਾਰ ਸਾਨੂੰ ਤਾਂ ਭੈਣ ਦੀ ਬੱਕਰੀ ਹੋ ਯਾਰ।
ਉਹ ਤਾਂ ਹੁਣ ਤੁਹਾਡੇ ਸਾਹਮਣੇ ਹੈ, ਕੋਈ ਲੁੱਕ ਲਪੇਟ ਨਹੀਂ।
ਉਹ ਤਾਂ ਹੈ ਹੀ ਆ, ਉਹ ਤਾਂ ਦੇਖ ਹੀ ਰਹੀ ਆ ਉਹਦਾ ਤੇ।
ਕਿਉਂ ਜੀ
ਕਰ ਲਾ ਥੋੜਾ।
ਕੀ ਹੋ ਗਿਆ?
ਫਿਰਦੇ ਆ ਉਧਰ ਕਰਦੇ
ਇਹ ਪਿੜ ਤੇ ਹੁਣੇ ਅੱਡ ਕਰ ਲੈ ਮਾੜਾ ਜਾ, ਇੱਕ ਪਾਸੇ ਬੰਨ ਲਓ, ਤੁਹਾਡਾ ਵੀ ਫਾਇਦਾ ਉਹਦਾ ਵੀ ਫਾਇਦਾ ਹੈ।
ਹਾਂ, ਕੋਈ ਨਹੀਂ, ਪੂਰੀ ਆ ਮੈਂ
ਮਿਲ ਜਾਏਗੀ ਸੋਟੀ, ਮਿਲ ਜਾਏਗੀ ਤੈਨੂੰ।
ਬਾਈ ਯਾਰ, ਉਂਗਲ ਉਂਗਲ ਦਾ ਵੇਚ।
ਜੇ ਅਸਲ ਅਸਲ ਰਾਹ ਪਾ
ਜਦੋਂ ਜਾਗ ਆ ਜੂ ਨਾ
ਆਪਣੀ ਵੀ ਖਰੀਦ ਆਪਣੀ ਕਿਹੜਾ ਘਰ
ਪੱਕੇ ਰਾਹ ਪਾ ਦੇ ਪੱਕਾ।
ਉਦੋਂ ਉਂਗਲ ਉਂਗਲ ਤਾਂ ਵੇਖ ਲਾ।
ਆਪਦਾ 1000 ਰੁਪਇਆ ਰੱਖ ਲੈ ਵਿੱਚ। ਕਿਉਂ ਵੀ
ਉਹ ਭਰਾਵਾ ਖੜਾ ਰਹਿ
ਹੈ ਜਿਹੋ ਜੀ ਬੱਕਰੀ ਉਹੋ ਜਿਹੇ ਪੈਸੇ ਕਰਦੇ ਆ।
ਤੁਸੀਂ ਵੀ ਪੱਕੇ ਲਾ ਦਿਓ ਹੁਣ, ਤੁਹਾਨੂੰ ਪਤਾ 12,000 ਦੇ ਬੱਕਰੀ 2 ਮਿੰਟ ਵਾਲੇ, ਤੂੰ ਆਪ ਸਿਆਣਾ, ਮੈਂ ਤੂੰ ਸਿਆਣਾ।
ਐ ਨਹੀਂ।
ਜਾਂਦਾ ਰਹਿ ਜਾ।
ਨਹੀਂ, ਤੂੰ ਯਾਰ ਮਾਤਾ ਜੀ ਮੈਂ ਲਾ ਦੇ ਲਾ ਦੇ, ਤੂੰ ਬਾਹਲੇ ਮੰਗ ਲੈ, ਮੈਂ ਘੱਟ ਲਾਤੇ ਯਾਰ।
ਗੱਲ ਤਾਂ ਹੋਈ ਹੈ, ਫਿਰ ਫਾਇਦਾ ਵੀ
ਮੈਂ ਤਾਂ ਕੋਈ ਹਰਖ ਨਹੀਂ ਸੌਦੇ 'ਚ, ਕਾਹਦਾ ਹਰਖ ਆ ਗਿਆ?
ਉਹ ਯਾਰ ਰਹਿਣ ਦੇ, ਮੈਂ ਨਹੀਂ ਦਿੰਦਾ।
ਤੂੰ ਐ ਦੱਸ ਵੀ ਤੂੰ ਘੱਟ ਦੇਣੀ ਯਾਰ, ਜੂੜ ਇੱਕ ਵਾਰੀ ਵੜਦੇ ਯਾਰ।
24 ਲੈ
ਫੇਰ।
24 24 ਛੱਡ, ਥੱਲੇ ਆਇਆ 20, ਥੱਲੇ ਆਇਆ।
ਫਿਰ ਪੱਕੇ ਤੂੰ ਪੱਕੇ ਬਣ ਕੇ ਦੱਸ, ਸਹੀ ਦੱਸ
ਥੱਲੇ 20 ਤੋਂ ਯਾਰ ਕਹਿੰਦੇ ਯਾਰ ਵਾਸਤੇ ਤੇਰੀ ਇੱਕ ਮਿੰਟ ਤੇਰੀ ਬੱਕਰੀ ਹੁਣ ਵੇਚਣਾ ਮੈਂ ਸੈਕਿੰਡ ਯਾਰ।
ਵੇਚ ਫਿਰ ਆਪੇ ਵੇਚ।
ਥੱਲੇ ਆ, 20 ਤੋਂ ਥੱਲੇ ਆ।
ਤੂੰ ਦੱਸ ਆ ਜਾਊ, ਕੋਈ ਨਹੀਂ, ਦੱਸ।
ਹੈਂ, ਥੱਲੇ ਆਪ ਹੀ ਕਹਿੰਦੇ ਯਾਰ, ਇੱਕ ਵਾਰੀ ਜਿੰਨੇ ਵੇਚ ਦਿੰਦੇ ਆ।
ਤੈਨੂੰ ਵੀ ਪਤਾ ਹੀ 12,000 ਦੀ ਬੱਕਰੀ ਹੈ।
ਉਹ ਮੈਂ ਕਦੋਂ ਕਹਿੰਦਾ 12 ਥੱਲੇ, 20 ਤੋਂ ਥੱਲੇ ਆ ਯਾਰ।
ਫਿਰ ਤੂੰ ਦੱਸਦਾ ਸੀ, ਤੂੰ ਤਾਂ ਦੱਸ ਹੁਣ ਮੈਨੂੰ।
ਬੱਚੇ ਬੱਚੇ ਦੇਖੀ ਹੋਏ।
ਬੱਚੇ ਯਾਰ ਕੋਈ ਨੁਕਸ ਹੋਇਆ ਮੋੜ ਦੀ।
ਬੱਚੇ ਕਿਹੜੇ ਨੇ? ਉਹ ਛੋਟੇ ਬੱਚੇ ਨੇ ਦੋਨੇ ਜਿਹੜੇ ਕਾਲੇ ਜੇ।
ਪੱਠ ਬੱਕਰਾ ਦੋਨੇ, ਛੋਟਾ ਪੱਠ ਬੱਕਰਾ ਸਾਡੇ ਹੀ ਬੱਚੇ। ਬੱਚੇ ਛੱਡ ਦੇ, ਬੱਚੇ ਛੱਡ ਦੇ ਯਾਰ।
ਚਾਚਾ ਬਾਹਰ ਹੀ।
ਕੀ ਹਾਲ ਆਈ?
ਬਾਹਰ ਹੀ ਲਿਆਓ, ਬਾਹਰ ਹੀ।
ਬਹੁਤ ਚੰਗੀਆਂ
ਹਾਂ ਚਾਚਾ।
ਵਧੀਆ।
ਬੱਚਾ ਦੇਖ ਲੈ
ਹਾਂ, ਆ ਉਰੇ।
ਆਪ।
ਅੱਛਾ, ਸ਼ਿੰਗਾਰ ਨੇ ਆ ਮੇਰਾ ਹਾਂ 15,000 ਮਸੇ ਨਾਲ ਵੇਚਦਾ ਇਹ।
ਸਹੀ ਹੈ, ਦੇਸੀ ਵਰਗੀ ਹੈ। ਬੱਚੇ ਤਾਂ ਸੋਹਣੇ, ਉਹ ਵੀ ਬੱਚੇ ਸੋਹਣੇ।
ਚਲੋ।
ਕੱਦ ਕੁੱਦ
ਲੈਂਦੇ ਬੱਚੇ
ਯਾਰ ਗਰੰਟੀ ਉਹ ਆਪਣਾ ਉਹ ਕੰਮ ਨਹੀਂ ਹੈ ਵੀ ਮਾਸੀ ਥੱਲੇ ਭਾਣਜਾ ਲਾ ਦਈਏ।
ਪਤਾ ਨਹੀਂ ਹੁੰਦਾ ਭਾਣ ਜਿੰਨਾ ਨਾਮ ਨਹੀਂ ਫਿਰ ਦੱਸ ਪੁੱਤ, ਸਹੀ ਕੱਢ ਓਏ।
ਲੈ ਯਾਰ, ਜਦੋਂ ਤੈਨੂੰ ਕਹਿ ਇੰਨੇ ਬੰਦੇ ਨੇ ਬੱਚੇ ਦੇ ਨੇ।
ਐ ਅਸੀਂ ਪੱਕਾ ਦੱਸ ਦੇ ਵੀ ਇਹ ਨੋਟ ਬਦਲ ਯਾਰ।
ਪੱਕਾ ਤੂੰ ਦੱਸ ਦੇ, ਗਾਈਆਂ ਕੋਲ ਢਿੱਡ ਲੁੱਕ ਨਹੀਂ, ਪੱਕੇ ਦੱਸ ਦੇ। ਆਪਾਂ ਕਿਹੜਾ ਕੋਈ ਉਹ, ਤੈਨੂੰ ਵੀ ਪਤਾ ਹੀ ਹੈ ਆਪਣੇ ਵੀ ਕਿਹੜਾ ਕਰਦੇ ਨੇ, ਆਪਣੇ ਤੇ ਗਾਹਾਂ ਤੋਂ ਖਰੀਦੇ ਹੋਏ ਆ।
ਇਹਦੇ ਨਾਲ ਕਰ ਲੈ।
ਆ ਫੜ ਯਾਰ, ਤੈਨੂੰ ਹੁਣ ਕੱਚਾ ਜਿਹਾ ਮੁੱਲ ਮੈਂ ਵੀ ਲਾਉਂਦਾ ਹੈਗਾ, ਪਹਿਲਾਂ ਤੈਨੂੰ ਮਖੌਲ ਕਰੀ ਗਿਆ।
ਆਇਆ ਤਾਂ ਚਾਹੇ ਹੁਣ ਕਰ ਲੈ, ਕਿਹੜਾ ਆਪਾਂ
ਨਹੀਂ, ਐ ਨਹੀਂ ਗੱਲ ਹੁਣ ਆਪਾਂ ਫਿਰ ਸੌਦੇ ਵੀ ਕਰਨੇ ਨੇ ਮੰਡੀ 'ਚ, ਇਹਦੇ ਕੀ ਮਿੱਟੀ ਕੱਢਣਾ ਹੈ।
ਨਹੀਂ
ਆ ਫੜ ਤੇ ਪੂਰੇ 15,000 ਦੀ ਬੱਕਰੀ ਪਾ ਯਾਰ।
ਆਟੋਮੈਟਿਕ ਹੀ ਫੇਰ ਉੱਤੇ ਜਾ ਵੜਦਾ।
ਲੋਕ ਲਾ ਦਿਆ ਕਰ।
ਥੋੜੇ ਪੈਸੇ ਹੁਣ
ਲੌਕ ਵੀ ਲਾਇਆ ਬਾਈ। ਲੈ ਤੇ
ਨਹੀਂ, ਮੈਨੂੰ ਪਤਾ ਥੋੜੇ ਤੇਰੇ ਹਿਸਾਬ ਨਾਲ।
ਤੇ ਲੋਕ
ਬਸ ਆਪਾਂ ਵੀ
ਦੱਸ ਫਿਰ।
ਫਿਰ ਮੈਂ ਦੱਸ
ਖੜ ਜਾ ਇੱਕ ਮਿੰਟ, ਤੂੰ
ਵੇਚਣੀ ਆ
ਦੇਖਿਆ ਗਿਆ
ਦੱਸ ਥੱਲੇ ਆ ਯਾਰ 20 ਤੋਂ ਹੈਂ,
21,000 ਦੀ ਬੱਕਰੀ ਦਾ।
ਐ ਨਹੀਂ ਨੱਪ ਕੇ ਛੱਡਣਾ ਹੁੰਦਾ।
ਥੱਲੇ ਆ 20 ਤੋਂ ਥੱਲੇ ਆ ਪੁੱਤ,
ਆ ਲੌਕ ਲੱਗ ਗਿਆ, ਫੇਰ ਉੱਤੇ ਜਾਊ।
ਪੱਕੇ ਪੈਸੇ ਲਾ, ਤੈਨੂੰ ਕਿਹੜਾ ਹੁਣ ਪਤਾ ਨਹੀਂ ਬੱਕਰੀ ਦਾ।
ਥੱਲੇ ਆ 20 ਤੋਂ ਥੱਲੇ ਆ ਯਾ,
ਉਹ ਥੱਲੋਂ ਨਹੀਂ ਹੈਗੀ ਯਾਰ,
ਚੱਲ 20 ਦੀ ਲੈ ਜਾ ਬਸ, 20 ਤੋਂ ਥੱਲੇ ਨਹੀਂ ਆਉਂਦਾ।
ਥੱਲੇ ਆ 20 ਤੋਂ ਉੱਪਰ।
ਬੱਚੇ ਦਾ ਦੇਖ ਤੂੰ, ਬੱਕਰੀ ਮਗਰ ਨਵਾਂ ਹਾਣਾ ਕਿਹੜਾ ਛੋਟੀਆਂ ਉਹ ਬੱਕਰੀ ਵੀ ਦੇਖ ਲੈ, ਨਵਾਂ ਹਾਣਾ, ਸੇਵਾ ਦੀ ਕੱਚੀ ਬੱਕਰੀ।
ਉਹ ਬੱਚੇ ਕਿਹੜਾ ਬਾਹਲੇ ਹੋਣੇ ਭਾਵੇਂ ਹੋਣੇ ਥੱਲੇ ਖਾਣ ਮਾੜੇ ਮਾੜੇ ਖਾਣ ਨੇ ਯਾਰ।
ਹੌਲੀ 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 ਘੱਟ।
ਜੇ ਕਹਾ ਤੋਂ ਪੜਦਾ ਹਮ ਸਨੱਖੀ ਹੈ, ਥੱਲੇ ਨਹੀਂ ਹੈਗੀ।
ਥੱਲੋਂ ਨਹੀਂ ਹੈਗੀ।
ਥੱਲੋਂ ਹੁਣ ਦੂਏ ਸੂਏ ਬਣੂ, ਹੁਣ ਇਹ ਪਹਿਲੇ ਸੂਏ ਤੋਂ ਬਣਦੀ ਲੈ
ਉਹ ਲੈ ਫਿਰ ਅਸੀਂ ਤਾਂ ਗਾਂ ਵੇਚਣੀ ਹੁੰਦੀ ਆ,
ਦੂਆ ਸੂਆ ਕਿਹੜਾ ਕਰਨਾ ਹੈ?
ਉਹ ਤਾਂ ਗੱਲ ਆ, ਜਦੋਂ ਬਣਾਓ ਬੱਕਰੀ ਉਹਦੇ
ਉਹਦਾ ਵੇਚਣੀ ਹੁੰਦੀ ਆ ਗਾਂ।
ਦੂਆ ਸਾ ਕਿਹੜਾ ਕਰਨਾ ਯਾਰ?
ਚਲ ਉਹਦਾ ਤੁਹਾਡੀ ਕਿਸੇ ਉਹ ਆ ਕਿ ਨਹੀਂ ਰੱਖਣਾ ਬੈਠਣਾ।
ਉਹ ਨਾ ਹੁਣ ਨਹੀਂ
ਜਿਹੜਾ ਆਏ ਉਹ ਕਰਦੇ ਆ ਨਾ ਚਿੱਟਾ ਧੁੰਦਲਾ ਬਣ
ਹੋਰ ਯਾਰ
ਹੈ, ਉਹ ਨਾ ਕਹਾ ਗਿਆ ਹੈਗੀ ਤਾਂ ਲਾਈ ਮੈਂ ਫਿਰ ਕਹੇਗਾ ਇਹ ਕਰ ਲਈ, ਐ ਕਰ ਲਈ।
ਰਹਿ ਜਾਂਦਾ।
ਯਾਰ, ਬੱਕਰੀ ਕੀ ਕਰੀਏ, ਥੱਲੋਂ ਮਾਰ ਰਹੀ ਯਾਰ।
ਥੋੜੀ ਸੇਵਾ ਦੀ ਕੱਚੀ, ਇਹਦਾ ਬਾਹਲੇ ਬੇਸਾਂਭੇ ਕੱਚੇ ਆ।
ਉਹ ਸੇਵਾ ਇਹਨੇ ਕੋਈ ਸੇਵਾ ਕਰਨੀ ਗਾਹਾਂ ਵੇਚ ਇੱਕ ਮਿੰਟ, ਇਹਦਾ ਇਹਨੇ ਗਾਹਾਂ ਵੇਚਣੀ ਹੈ, ਤੂੰ ਵੀ ਲੈ ਕੇ ਆਈ ਵੀ ਗਾਹਾਂ ਵੇਚ ਲੂ।
ਹਾਂ, ਉਹੀ ਤੁਹਾਨੂੰ ਦੱਸਦਾ ਵੀ ਬੱਕਰੀ ਕੋਈ ਘਾਟ ਨਹੀਂ ਹੈਗੀ। ਮਾਂ ਚੋਦੀ ਪਈ ਸੀ, ਇਹਦਾ ਹੁਣ ਰੱਬ ਦੇਖਣ ਲੱਗ ਗਿਆ। ਹੁਣ ਤੁਹਾਨੂੰ ਪਤਾ ਯਾਰ ਗਾਹਾਂ ਤਾਂ ਰਹੇਗਾ
ਯਾਰ ਮੈਂ ਦੇ ਦੱਸ ਦਿੱਤਾ
ਜਾਂ ਥੱਲੇ ਆ ਕੇ ਦੱਸ 20 ਤੋਂ 20 ਕਿੰਨੇ ਵਿੱਚ
ਲੈ ਜਾ। ਤੂੰ ਸਹੀ ਦੱਸ ਦੇ ਯਾਰ, 15 ਦੇ ਭਾਈ 15 ਦੀ ਲੈ ਜਾ।
ਨਹੀਂ ਯਾਰ, ਥੱਲੇ ਕੱਚੀ ਮਾਰ ਪੈਂਦੀ ਆ ਭੈਣ ਜੀ ਯਾਰ।
ਥੱਲੋਂ ਮਾਰ ਖਾਂਦੀ ਹੈ ਭੈਣ ਜੀ।
ਚੱਲ
ਖਾਣਾ ਬੰਨਾ ਹੋਵੇ ਨਾ ਮਾੜਾ ਮੋਟਾ ਹੁੰਦਾ ਇਹਦਾ ਕੋਈ ਦੇਖਣ ਲਾਇਕ ਫੇਰ ਵੀ ਹੈ, ਹੈ ਕਿ ਨਹੀਂ? ਆਪਾਂ ਵੀ ਵੇਚਣੀ ਹੈ, ਤੈਨੂੰ ਪਤਾ ਹੈ।
ਹੋਰ ਯਾਰ ਜੇ ਗਾਹਾਂ ਡੱਕਾ ਲੱਗੀ ਗਿਆ ਯਾਰ, ਮੇਰਾ ਹੱਥ ਔਖਾ ਹੋ ਜਾਂਦਾ ਯਾਰ।
ਗੱਲ ਤਾਂ ਹੋਈ ਹੈ, ਪਸ਼ੂ ਰੁਕ ਗਿਆ, ਉਹਦਾ ਕੀ ਫਾਇਦਾ?
ਹੈਲੋ,
ਕਮਾਈ ਕਰੀ ਜਾਵਾਂਗੇ ਮੰਡੀਆਂ 'ਚ, ਉਹਦਾ ਕੀ ਫਾਇਦਾ ਫਿਰ?
ਫੜ ਲਿਆ ਬੱਕਰਾ, ਆ ਗਿਆ, ਆ ਗਿਆ।
ਹਾਂ ਜਾਂ ਵੀ ਪੱਕਾ ਰਾਹ ਪਾ ਯਾਰ।
ਪੱਕਾ ਹੁਣ ਤੈਨੂੰ ਦੱਸਦਾ, ਤੁਸੀਂ 15 ਕਹਿੰਦਾ, ਮੈਂ ਕਿਹਾ 20 ਦੀ ਲੈ ਜਾ।
ਤੂੰ ਇਹਨੂੰ ਸਾਈਡ 'ਚ ਲੈ ਜਾ ਯਾਰ, ਸਾਈਡ 'ਚ ਰਸਲਾ
ਉਰੇ ਆ ਯਾਰ, ਆ ਬੰਦ ਕਰੇ ਆ, ਉਰੇ ਆ ਓਏ।
ਉਹ ਤੇ ਉਹ ਜਾਈ ਛਾਲ ਮਾਰੂ ਬੱਚਾ, ਛਾਲ ਮਾਰ ਕੇ ਕਹਾਂ ਕਿੱਥੇ ਲੰਘ ਜੂ।
ਥੱਲੇ ਬੱਕਰੀ ਕੱਚੀ ਹੈ, ਥੱਲੇ ਬੱਕਰੀ ਕੱਚੀ ਹੈ, ਦਾ ਖੜਾ
ਹੈਂ? ਮੇਰੀ ਯਾਰ ਖੜੀਆਂ ਰਹਿਣੀਆਂ ਕਈ ਮੰਡੀਆਂ ਤੇ।
ਹਾਂ।
ਦੇਖ ਦੇਖ, ਪਹਿਲੇ ਡੇਗਦਾ ਫਿਰਦਾ।
ਤੁਹਾਡੀ ਭੈਣ ਦੀ।
ਬੱਚੇ ਦੇ ਮਾਰੋ।
ਲੈ ਫੜ ਓਏ, 16.5 ਦੀ।
ਰਾਮ ਵੇਖੀ ਬਾਈ, ਰਾਮ ਰਾਮ
ਕਾਹਦਾ ਕਰ ਰਹੇ ਹੋ ਸੌਦਾ? ਆ ਬੱਕਰੀ ਦਾ ਯਾਰ
ਹਾਂ ਬੱਕਰੀ
ਵੇਖੀ ਮੜਾ ਬਈ।
16,500 ਦੋ ਬੱਚੇ। ਕਿਆ ਮੰਗਿਆ ਜੀ? 25 ਮੰਗਿਆ ਸੀ, 25 ਮੰਗਿਆ ਸੀਗਾ।
ਪੂਰੇ ਹੋ ਜਾ।
ਓਏ ਮੰਗੀ ਆ ਯਾਰ, ਫਿਰ ਮੰਗਣ ਨੂੰ ਫਿਰ ਕੀ ਆ ਹੁਣ ਯਾਰ, ਮੰਗਣ ਨੂੰ ਕੀ
ਚਾਚਾ ਕਰਦੇ ਕੜਮ ਯਾਰ।
ਕੜਾਂ ਦੇ ਕਰਾਉਂਦਾ ਨਹੀਂ ਹੈਗਾ ਯਾਰ ਇਹ।
ਉਹ ਦੱਸ ਹੁਣ ਯਾਰ ਹੁੰਦਾ ਜਮਾ ਲੱਗ।
ਤੈਨੂੰ ਸਾਰਾ ਕੁਝ ਦੱਸੀ ਬੈਠਾ, ਸਾਰਾ ਰਾਹ ਦੇਤਾ, ਕੋਈ ਬਾਹਲਾ ਲੁੱਕ ਲਪੇਟ ਵਾਲਾ ਕੰਮ ਨਹੀਂ।
ਇਹ ਤਾਂ ਮੇਰੀ ਜੇਬ ਚ ਪਈ ਜਾਣਾ ਮੋੜ ਕੇ।
ਜੇਬ ਤੇਰੇ ਨੂੰ ਤੇਰੀ ਚ ਪਾਵਾਂਗੇ, ਜਦੋਂ ਮੇਰਾ ਹੱਕ ਹੋ ਗਿਆ ਉਦੋਂ ਮੈਂ ਪਾ ਦੂੰ ਫੜ ਕੇ।
ਕਿਉਂ ਵੀ ਹੁਣ ਤੂੰ ਦੇਖ ਯਾਰ,
ਉਹ ਠੀਕ ਤਾਂ ਹੈ ਯਾਰ, ਹੋਰ ਕੀ ਹੈ ਦੂਰ
ਤਾਂ ਕੁਛ ਵੀ ਨਹੀਂ ਯਾਰ।
ਇਹਦਾ ਹੁਣ ਆੜੀ ਕਰੀ ਜਾਂਦਾ ਯਾਰ।
ਨਹੀਂ
ਹੋਰ ਕਿ ਵਧਾ ਤਾ
ਦੇ ਦੇ ਯਾਰ।
ਅੜੀ ਨਹੀਂ ਬਾਈ, ਆਪ ਹੁਣ
ਹੁਣ ਤੁਸੀਂ ਕਿਹਾ ਵਧਾ ਤਾ 500।
500 ਵਧਾ ਪਿਆ ਯਾਰ।
ਦੇ ਦੇ ਯਾਰ। ਭਾਈ ਮਹਾ ਲੈ ਮੈਂ ਦੇ ਦੇ ਯਾਰ।
ਬਾਈ ਯਾਰ ਖਰੀਦ ਵੀ ਪੂਰੀ ਹੁੰਦੇ ਇਹ ਵੀ ਆ, ਹੁਣ ਘਟਾ ਕੇ ਦੇ ਇਹਦਾ ਨਾਲ ਫਾਇਦਾ ਕੋਈ ਨਹੀਂ, ਉਹਦੇ ਨਾਲ ਕੋਲੇ ਖੜੀ
ਉਹ ਘਟਾ ਕੇ ਫਿਰ ਹੁਣ ਪਕੜ ਵੀ ਨਹੀਂ ਕਰਦੇ, ਮਾਰਨਾ ਥੋੜਾ ਗਾਹਾਂ ਵਾਲਿਆਂ ਨੂੰ ਵੀ, ਅਗਲੇ ਨੂੰ ਵੀ ਰੋਟੀ ਛੱਡ, ਉਹਦਾ ਉਹੀ ਤਾਂ ਗੱਲ,
ਉਹਦਾ ਯਾਰ ਪੁੱਗਦਾ ਲੈਣਾ, ਆਪਾਂ ਕਿਹੜਾ ਕੋਈ ਜ਼ਬਰਦਸਤ
ਓਏ ਯਾਰ, ਇਹਨੂੰ ਵੀ ਰੋਟੀ ਚਾਹੀਦੀ ਮਾੜੀ ਮੋਟੀ।
ਰੋਟੀ ਵੀ ਛੱਡਣਾ ਅਗਲੇ ਨੂੰ ਵੀ, ਗਾਹਾਂ ਅਗਲਾ ਕਿੱਥੇ ਵੇਚੂਗਾ ਤੇਰੇ ਲਵੇ, ਤੂੰ ਇੱਥੇ ਦੇਖ ਲੈ।
ਲਿਖਾਈ ਤੂੰ ਕਰ ਲੇਗਾ?
ਲਾ ਰੋਟੀ ਉਹਨੂੰ ਵੀ ਬਣੇ, ਤੂੰ ਵੀ ਰੋਟੀ ਰੱਖ ਕੇ
ਲਿਖਾਈ ਹੋ ਆਪਦੇ ਆਪਦੀ, ਜਿਹੜੀ ਗੱਲ ਬਿਹਾਰੀ ਆ ਹੈ, ਜਿਹੜੀ ਲਿਖਾਈ ਆਪ, ਹਾਂ ਜਿਹੜੀ ਗੱਲ।
ਹਾਂਜੀ ਉਹ ਨਾ, ਹਾਂਜੀ ਉਹ ਨਾ। ਦੇਖ ਲੈ ਭਾਈ, ਹੁੰਦਾ ਯਾਰ ਕੰਮ ਜਮਾ ਸਿਰੇ ਲੱਗ ਗਿਆ ਯਾਰ। ਜਿਹੜਾ ਤੈਨੂੰ ਦੇਖੀ ਜੂ, ਚਾਹੇ ਡਾ ਜੂ ਚਾਹੇ ਲੈ ਜੂ।
ਬਣੂਗੀ।
ਲੈ ਫੜ ਓਏ, ਲੈ ਹੁਣ ਬੇਬੀ, ਹੁਣ ਨਾ ਮੋੜੀ, ਵਾਪਸ ਨਾ ਕਰੀ ਹੁਣ।
ਆ ਹੁਣ ਲਾਸਟ ਆ, ਆਪੀ ਵੱਜੂ ਹੁਣ।
ਕਹੋ ਵੀ ਹੁਣ ਥਾਪੀ ਮਾਰੂੰਗਾ ਬਾਈ, ਥਾਪੀ ਨੂੰ ਕਦਰ ਕਰਦੀ ਆ ਨਾ, ਰਾਈ ਨੀ ਮੈਂ ਕਰਦਾ ਹੈਗਾ ਹੁਣ।
ਨਾ ਗੱਲ
ਹਾਂ ਰਹਿ ਰੂ
ਨਾ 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 ਨਾ, ਜੇ ਜਮਾ ਡੋਂਗੀ ਹੁਣ ਯਾਰ।
ਉਹ ਤੈਨੂੰ ਖਾਂਦਾ ਤਾਂ ਹਾਂ।
ਆ ਫੜ, ਬੋਣੀ ਦਾ ਕੰਮ ਆ, ਤੇਰੇ ਬੋਣੀ ਕਰਦਾ ਨਹੀਂ ਖਾਦਾ, ਗਾਲੀ ਕੱਢੀ ਜੂ। 16 ਲੱਖ, 16.5 ਲੱਖ ਦੀ ਤਰਾਂ ਦੀ ਬੱਕਰੀ ਪਾ ਦੇ।
ਦੇ ਯਾਰ ਬਾਈ ਯਾਰ, ਮਾਰ ਥਾਪੀ
ਲੈ ਫੜਾ ਨੂੰ ਪੈਸੇ ਓਏ।
ਬੱਚੇ
ਚਾਚਾ।
ਆਏ ਹਾਏ,
ਤੇ ਛੱਡੀ ਲੈਂਦੀ ਆ
ਬੱਚੇ ਛੱਡ ਲੈ ਵੀਰੇ, ਬੱਚੇ ਲੋ ਭੱਜ ਕੇ ਲੋ ਬੱਕਰੀ
ਬੱਚੇ ਬੱਚੇ ਲੈ
ਬੱਚੇ ਲਾਈ, ਬੱਚੇ ਤੋਂ ਲਾਣਾ, ਬੱਚੇ ਨਾਲ ਤਾਂ ਵੇਚਣੀ ਆ ਇਹ ਕੋਈ ਵਾਰੀ, ਬੱਚੇ ਨਾਲ ਲੱਤਾਂ ਮਾਰੀ ਜਾਵੇ ਉਹਦਾ ਕੀ ਫਾਇਦਾ।
ਆਓ ਗਾਹਾਂ ਭਾਵੇਂ ਬੱਚੇ ਨਾਲ ਲਵੇ। ਥਾਂ ਭਾਈ ਇਹ ਹੈਗੇ ਨੇ, ਹੈਗੇ ਨੇ ਡੰਗੇ ਡੇਢ ਹਜ਼ਾਰ।
ਛੱਡੀ, ਛੱਡ ਦੇ ਬੱਕਰੀ, ਛੱਡ ਦੇ ਬੱਕਰੀ, ਛੱਡ ਦੇ,
ਲੈ ਲੈ, ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ,
ਬੱਚੇ ਨੂੰ ਕਿਹੜਾ ਸੂਹ ਆ ਭੈਣ ਦੇ ਖਾਏ ਨੂੰ।
ਛੱਡੀ ਛੱਡੀ ਛੱਡੀ, ਕੰਨ ਛੱਡ ਦੇ।
ਲੈ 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 ਲੈ
ਬੱਚੇ ਦਾ ਇਹੀ ਨੇ ਯਾਰ, ਬੱਚਿਆਂ ਦੇ ਕੋਈ ਉਹ ਨਹੀਂ।
ਯਾਰ ਆਪਾਂ ਕੋਈ ਝੂਠ ਮਾਰ ਕੇ ਥੋੜਾ ਕੰਮ ਆਗਾ।
ਲੈ ਫੜ,
ਬੱਚੇ ਇਹਦੇ ਨੇ ਬੱਕਰੀ ਦੇ,
ਬੱਚੇ ਦਾ ਰੰਗ ਦੱਸਦਾ ਹੈ।
ਰੰਗ ਦੱਸਦਾ। ਜੇ ਕੋਈ ਐਂ ਕਹੇ ਵੀ ਬੱਚੇ ਇਹਦੇ ਨਹੀਂ, ਵਾਪਸ ਕਰੂੰਗਾ। ਜਿੰਨੇ ਬੰਦੇ ਸੁਣਦੇ ਨੇ ਵੀਡੀਓ ਬਣਾ ਲਓ, ਜੇ ਐਂ ਕਹਿ ਕੇ
ਉਹ ਫੜ,
ਲੈ
ਬੱਚੇ ਇਹਦੇ
ਉਹ ਨਹੀਂ
ਨਹੀਂ ਰਹੀ ਬੱਚੇ ਹੀ ਨਹੀਂ ਲੈ ਰਹੀ ਯਾਰ ਬੱਕਰੀ, ਭੈਣ ਚੋਦ ਦੀ
ਨਹੀਂ, ਝੋਲਾ ਪਾ ਦੇ। ਕੋਈ ਕਹਿ ਦੇ ਯਾਰ, ਕੋਈ ਕਹਿ ਦੇ, ਕੋਈ ਜਿੱਥੋਂ ਲਈਆਂ ਨੇ ਉਹਨਾਂ ਨਾਲ ਗੱਲ ਕਰਾ ਦੂੰ।
ਖੜਦਾ ਕੀ ਯਾਰ ਹੁਣ।
ਕੋਈ ਬੰਦਾ ਕਹਿ ਰਿਹਾ ਵੀ ਬੱਚੇ ਇਹਦੇ ਨਹੀਂ,
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਕੋਈ ਨਹੀਂ।
ਲੈ ਨਹੀਂ ਰਹੀ, ਬੱਚੇ ਨੇ
ਉਹਦੇ ਮਾਲਕ ਨਾਲ ਗੱਲ ਕਰਾ ਦੇਣਾ ਜਿਹਨਾਂ ਤੋਂ ਲੈਤੀ ਆ ਬੱਕਰੀ। ਕੋਈ ਇਹ ਨਹੀਂ ਹੈਗਾ ਯਾਰ, ਆਪਾਂ ਕਿਹੜਾ ਕੋਈ ਉਹ ਕਿਉਂ ਬੱਚੇ ਇਹਦੇ ਨੇ ਯਾਰ।
ਬੱਚੇ ਇਹ ਬੱਕਰੀ ਦੇ ਨੇ ਕਈ ਮੌਕੇ।
ਇਸੇ ਲਈ ਉਹ ਡਰ
ਵੀਡੀਓ ਬਣਾ ਲਓ, ਕੋਈ ਬੰਦਾ ਐਂ ਕਹੇ ਵੀ ਬੱਚੇ ਆ ਬੱਕਰੀ ਦੇ ਨਹੀਂਗੇ, ਪੈਸੇ ਸਾਹੋ ਬੱਕਰੀ ਫ੍ਰੀ ਛੱਡੋ।
ਮਾਰ ਕੇ ਫੜ ਕੇ ਦਿਖਾ ਦੇ ਯਾਰ। ਇੱਕ ਵਾਰੀ ਥੱਲੇ ਫੜ ਕੇ
ਕੋਈ ਬੰਦਾ ਕੇਰਾਂ ਕਹਿ ਦੇ ਵੀ ਇਹ ਬੱਕਰੀ ਦੇ ਹੈ ਨਹੀਂ, ਫ੍ਰੀ ਛੱਡੂ ਬੱਕਰੀ। ਕੋਈ ਐਂ ਕਹਿ ਦੇ ਵੀ ਬੱਚੇ ਇਹਦੇ ਹੈ ਨਹੀਂ।
ਬੱਚੇ ਹੀ ਨਹੀਂ ਲੈ ਰਹੀ ਭੈਣ ਚੋਦ ਦੀ ਸਰੀਕ ਦੀ, ਤੂੰ ਇਹ ਤਾਂ ਗੱਲ ਲੱਤਾਂ ਦਾ ਦੇਖ ਲੈ ਮਾਰਦੀ ਆ।
ਪਲੂਣ ਪੱਠ ਯਾਰ।
ਭਲੂਣਾ।
ਉਹ ਸਾਰਾ ਦਿਨ ਜਗ੍ਹਾ ਦੀ
ਛੱਡੀ, ਛੱਡ ਦੇ, ਛੱਡ ਦੇ ਬੱਕਰੀ, ਛੱਡ ਬੱਕਰੀ, ਛੱਡ ਦਾ ਆਪ ਖੜਦੀ ਹੈ ਬੱਕਰੀ ਤਾਂ ਭੈਣ ਚੋਦ।
ਕਰਦੀਆਂ ਨੇ
ਉਹ ਇਹਦਾ ਮਾੜਾ ਮਾੜਾ ਕਰਦੀ ਹੁੰਦੀ ਆ ਯਾਰ।
ਯਾਰ ਕਮਾਲ ਦੀ ਗੱਲ ਕਰਦਾ ਵੀਰੇ,
ਲੈ ਝੋਲਾ ਝੋਲਾ, ਉਹ ਝੋਲਾ ਬਣ ਕਿਉਂ ਖਾਲੀ ਕਰੀ ਜਾਂਦਾ?
ਚੱਲ ਲਾ ਦੇ ਝੋਲਾ, ਲਾ ਦੇ, ਲਾ ਦੇ ਝੋਲਾ, ਲਾ ਦੇ।
ਤੂੰ ਪੈਸੇ ਫੜਾ ਯਾਰ।
ਪੈਸੇ ਗਣਾ ਐਵੇਂ ਹੀ ਕਰੀ ਜਾਂਦਾ ਯਾਰ।
ਬੱਚੇ ਇਹਦੇ ਨੇ, ਬੱਚੇ ਇਹਦੇ ਨੇ ਉਹ ਘਰ ਉਹ ਗਾਨੀ ਕਿ ਲਾ ਲਈ ਨਾ ਓਏ।
ਗਾਨੀ ਲਾ ਕੇ ਮੈਂ ਆਪਦੇ ਪਾਉਣੀ ਆ, ਉਹ ਪਈ ਆ,
ਮੈਂ ਬੜੇ ਮੈਂ ਕਿਹਾ, ਕਿਉਂ ਪਕੜੇ ਗਏ ਨਾ
ਆਹ ਪਈ ਆ, ਆਪਾਂ ਕਿਹੜਾ ਲਾ ਕੇ ਜੇਬ ਚ ਪਾ ਲਈ।
ਗਾਨੀ ਜਾ ਕੇ ਪਾ ਬੱਕੀ ਦੇ।
ਗਾਨੀ ਦਾ ਤਾਂ ਕੀ ਕਰਨਗੇ ਇਹ ਵਿਚਾਰੇ,
ਨਹੀਂ ਆਈ ਨਹੀਂ ਨਹੀਂ
ਲੈ ਗਾਨੀ ਦਾ ਹੋਰ ਪਾ ਦੇਣਾ, ਗਾਨੀ ਦਾ ਕਿੱਡਾ
ਇਹਦਾ ਇੱਕ ਹੋਰ ਪਾ ਕੇ ਦੇ ਦੇਣਗੇ।
ਆ ਮੂਹਰੇ ਘਰ ਕੋ ਗਈ ਆ।
ਲੈ ਲੈ ਬਾਪੂ ਲੈ
ਘੁੰਗਰੂ ਤਾਂ ਆਪਾਂ ਦਿਖਾਉਣੇ ਆ।
ਨਹੀਂ, ਇਹ ਜਿਹੜੀ ਚੀਜ਼ ਘਰ ਚ ਪਾਈ ਹੁੰਦੀ ਉਹ
ਯਾਰ, ਉਹਦਾ ਖਿੱਚਣ ਲੱਗੇ ਤੋਂ ਡਰ ਗਿਆ
ਆਇਆ
ਇੱਕ
ਲੈ ਗਣਾ ਦੇ।
ਪਤਾ ਨਹੀਂ ਲਈ ਆਈ।
ਇਹ ਤਾਂ ਹੋ ਗਈ ਜੀ। ਆ ਜਾ, ਪੈਸੇ ਲੈ।
ਪਤਾ ਨਹੀਂ ਆ ਮੁੰਡੇ ਨੇ ਲਈ ਆਈ ਚੱਲ।
ਨਾ ਗਣ ਵੀਰੇ ਪੈਸੇ।
ਆਹ ਫੜੋ ਛੋਟ ਵਾਲਾ ਲਿਖਾਈ ਆ।
ਇਹਨੂੰ ਫੜਾ ਦੇ। ਆ ਲੈ।
ਗਣ ਵੀਰੇ।
ਸਾਹਮਣੇ ਹੋ ਜਾਊਗਾ।
ਕੋਈ ਨਾ ਦੱਸ ਦਿਆਂ ਤੈਨੂੰ, ਖੜ ਜਾ।
ਆ ਤੁਹਾਡੇ ਹੱਥ ਤੇਰੇ ਸਾਹਮਣੇ ਹੀ ਪਤਾ ਲੱਗ ਜੂ।
2, 3, 4,
ਤੈਨੂੰ ਲੱਗਦਾ ਟੇਢਾ। ਆ ਵੇ ਕੀ ਫੋਨ ਟੇਢਾ ਕਿ ਸਿੱਧਾ?
7,
ਛੱਡ ਦੇ ਨਾ ਬੱਕਰੀ ਨੂੰ।
8, 9,
ਤੈਨੂੰ ਹੀ ਟੇਢਾ ਦਿਸੀ ਜਾਂਦਾ ਬਾਈ ਓਏ ਦੂਜੇ ਦੇ ਫੋਨ 'ਚ।
10,
ਉਹ ਜਾ ਯਾਰ, ਤੂੰ ਫਰੇਮ ਤਾਂ ਦੇਖ, ਇੱਥੇ ਟੇਢਾ ਦੱਸ ਵੀ ਆਹ ਚੀਜ਼ ਦਿੰਦੀ ਆ, ਦੱਸ ਯਾਰ ਟੇਢਾ।
11, 12,
ਜੇ ਟੇਢਾ ਮੰਨ ਲਓ ਆਏ ਟੇਢਾ ਹੋ ਗਿਆ ਤਾਂ ਆ ਵੀਡੀਓ ਨਾ ਇੱਥੇ ਟੇਢੀ ਹੋ ਲੈ।
14, 15, 16,
ਇੱਥੇ ਸਹੀ ਹੈ
17, 17 ਹੋ ਗਿਆ ਬਸ।
ਆਪਾਂ ਨੂੰ ਟੇਢਾ
ਤੂੰ ਖੜ, ਮੈਂ ਦਿਮਾਗ ਘੁੰਮ ਗਿਆ ਮੇਰਾ ਹੋਰ ਪਾਸੇ।
ਹੋਰ ਸੁੱਤਾ ਪਿਆ ਤੂੰ ਤਾਂ।
ਨਹੀਂ, ਉਹ ਮੈਂ ਤਾਂ ਇੱਕ ਸੌਦਾ ਮੈਂ ਕੱਲ੍ਹ ਕਰਕੇ ਆਇਆ ਸੀ, ਉਹ ਸੌਦੇ ਤੇ ਵਗ ਗਿਆ। ਮੈਂ ਦਾ ਮਹਾ ਵੀ ਉਹਦਾ 25 ਦਾ ਹੋਇਆ। ਉਹ ਭੁੱਲ ਗਏ, ਕੋਈ ਗਲਤੀ ਹੋ ਗਈ ਯਾਰ।
ਲਗਾਈ।
ਹਈ ਵੱਧ ਬਾਕੀ
ਆਪਾਂ ਆਪਦੀ ਤਸੱਲੀ ਕਰਕੇ ਦੇਵਾਂਗੇ।
ਗਣ ਲਓ, ਗਣ ਲਓ, ਕੋਈ ਨਹੀਂ।
ਨਾ ਦੇ ਦੇ। ਉਹ ਮਰਾ ਹੋਰ ਪਾਸੇ ਲੰਘ ਗਿਆ ਸੀ ਓਏ। ਮੈਂ ਦੂਰ ਲੰਘ ਗਿਆ, ਬਹੁਤ ਦੂਰ ਵਗ ਗਿਆ ਹੁਣ। ਆ ਪੈਸੇ ਗੰਦਾ ਗੰਦੀ
ਸਾਰੇ ਕਹਿੰਦੇ
ਹੋਰ ਪੂਰੇ ਨੇ।
ਸਾਰੇ ਕਰਤੇ ਸੀ, ਫੜਾਈ ਦਿੱਤੇ ਸੀ ਸਾਰੇ।
ਚੱਲ
ਚੱਲ ਲਿਖਾਈ ਤਾਂ ਹੁਣ ਇਹ ਕਰਾਊ, ਜਾਂ ਛੂਟ ਕਰਦੇ ਜਾਂ ਲਿਖਾਈ ਕਰਾ ਦੇ।
ਇਹਨੂੰ ਜਾਂ 50 ਇੱਕ ਖੜਿਆ ਲਿਖਾਈ ਦਾ ਆਪਣਾ ਆਪਣੇ 50 ਰੁਪਏ ਛੱਡ ਦੇ ਯਾਰ।
ਛੋੜ ਮਰਜੀ ਆ, ਲਿਖਾਈ ਤੇ ਗੱਲ ਨਿਬੜੇ, ਲਿਖਾਈ ਆਪਦੀ ਆਪਦੀ ਜਿਹੜੀ ਗੱਲ ਬਿਹਾਰੀ ਤੇ ਕੋਈ ਉਹਦਾ ਛੱਡ ਨੂੰ ਕੋਈ ਚੱਕਰ ਨਹੀਂ।
ਛੂਟ ਕਰ ਦੇ।
ਉਹ 50 ਰੁਪਏ ਤੋਂ ਛੱਡਦਾ, ਲਿਖਾਈ ਆਪਣਾ ਆਪਣੀ ਕਰਾ ਲਓ ਯਾਰ। ਚਾਹ ਚਾਹ ਤੂੰ ਪੀ ਲਈ ਯਾਰ।
ਉਹੀ ਤਾਂ ਗੱਲ ਆ।
ਠੀਕ ਹੈ ਤਾਂ ਮਾਰੀ ਥਾਪੀ ਕਰਾ।
ਆਏ ਹਾਏ,
ਸਿੱਧੂ ਮੂਸੇ ਵਾਂਗੂ ਕਰਦੇ ਹੱਥ ਖੜਾ।
ਥੋੜਾ ਸੋ ਕਰਾ ਦੇਣਾ, ਟੁੱਟੇ ਹੈ ਨਹੀਂ
ਹੈਂ
ਓਏ ਉਹੀ 50 ਨਾਲ ਕਿਹੜਾ ਭੈਣ ਚ
ਹੋਰ। ਓਏ ਯਾਰ
ਆਏ ਕਰੀ, ਖੜ ਜਾ ਇੱਕ ਮਿੰਟ,
ਮਰਨ ਲੱਗਿਆ।
5-500 ਦੇ ਨੇ।
ਆਏ ਕਰੀ, ਖੜ ਜਾ, ਖੜ ਜਾ।
ਉਹ ਨਾ ਨਾ, 50 ਨਾਲ ਉਹ ਹੋਣ ਲੱਗਿਆ ਇਹਨੂੰ ਵੀ।
ਉਹ ਖੜਤਾ ਜਾ ਤੂੰ ਤਾਂ 50 ਰੁਪਏ ਤੂੰ ਦੇ ਦੀ।
ਉਹ 50 ਹੈ ਨਹੀਂ ਯਾਰ ਟੁੱਟੇ, ਹੱਦ ਕਰਦਾ ਤੂੰ ਬੰਦਾ।
ਉਹ ਖੜ ਜਾ, ਡੂਢ ਸੌ ਦੂੰ 50 ਤੂੰ।
ਓਹੋ, ਮੈਂ ਕਿਹਾ ਲਿਖਾਈ ਕਰਾ ਦੀ, 50 ਨਾਲ ਕੀ ਹੋਣ ਲੱਗਿਆ ਤੈਨੂੰ, ਐਂ ਦੱਸ।
ਉਹ ਖੜਤਾ ਜਾ, ਉਹ ਤੈਨੂੰ 50, ਤੂੰ 50 ਦੇ ਯਾਰ, ਲਿਖਾਈ ਦੇ 50, ਡੂਢ ਸੌ ਦੇ ਯਾਰ।
50 ਦੇਗਾ, 50 ਹੋਰ ਪਾ ਕੇ ਲਿਖਾਈ ਕਰਾ।
ਜਾ ਭੱਜ।
ਲਿਖਾਈ ਕਰਾ ਦੀ ਯਾਰ, 50 ਨਾਲ ਮਰਨ ਲੱਗਿਆ ਐਂ ਦੱਸ।
ਹਾਂ, ਨਾ ਇਹ ਨਹੀਂ ਕਹੀਦਾ ਹੁੰਦਾ ਯਾਰ।
ਭਾਵੇਂ ਮਾਰਨਾ ਕਾਹਨੂੰ, ਮਾਰਨਾ ਕਾਹਨੂੰ ਹੈ।
ਆਏ ਨਾ ਇਹ ਤੇ 15 ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ।
ਚਲੋ ਜਾ ਬੱਕੀ ਖੜੋ ਫੇ
ਚੱਲ ਆ ਜਾ ਲਿਖਾਈ।
ਆਉਣੇ।
ਆ ਬੱਚੇ ਦੇ।
ਪਾਣੀ ਦਾ ਤੇ ਓਏ।